ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਲੇਖਕ ਪੂਰਨ ਸਿੰਘ ਦੁਆਰਾ ਲਿਖੀ ਗਈ ਕਿਤਾਬ ਸੱਭਿਅਤਾ ਅਤੇ ਸਭਿਆਚਾਰ ਵਿੱਚੋਂ ਜਿਹੜਾ ਵਿਸ਼ਾ ਸੁਣਨ ਜਾ ਰਹੇ ਹੋ, ਉਸ ਦਾ ਨਾਮ ਹੈ ਖਪਤਵਾਦ। ਖਪਤਵਾਦ ਇੱਕ ਨਵਾਂ ਸ਼ਬਦ ਯੋਗ ਹੈ ਜੋ ਮਸ਼ੀਨ ਦੀ ਬਹੁਮਾਤਰਾ ਉਤਪਾਦਨ ਸ਼ਕਤੀ ਕਾਰਨ ਉਪਜ ਅਤੇ ਖਪਤ ਵਿਚਕਾਰ ਉਪਜੇ ਹੋਏ ਨਵੇਂ ਰਿਸ਼ਤੇ ਦਾ ਲਿਖਾਇਕ ਹੈ। ਮਸ਼ੀਨੀ ਕ੍ਰਾਂਤੀ ਤੋਂ ਪਹਿਲਾਂ ਉਪਜ ਅਤੇ ਖਪਤ ਵਿੱਚ ਸਰਲ ਅਤੇ ਸਤਿਕਾਰਯੋਗ ਸੰਬੰਧ ਨਹੀਂ ਸੀ। ਕੁਦਰਤੀ ਵਸੀਲਿਆਂ ਤੋਂ ਪਿੱਛੋਂ ਮਨੁੱਖੀ ਮਿਹਨਤ ਉਪਜ ਦਾ ਵੱਡਾ ਸਾਧਨ ਸੀ। ਇਸ ਮਿਹਨਤ ਵਿੱਚ ਪਸ਼ੂਆਂ ਦੀ ਮਿਹਨਤ ਵੀ ਸ਼ਾਮਲ ਸੀ ਅਤੇ ਮਨੁੱਖੀ ਮਿਹਨਤ ਨਾਲੋਂ ਬਹੁਤਾ ਸਤਿਕਾਰ ਹਾਸਲ ਕਰਦੀ ਸੀ, ਕਿਉਂਕਿ ਮਨੁੱਖ ਅਤੇ ਪਸ਼ੂ ਉਤਪਾਦਨ ਦੀ ਕਿਰਿਆ ਵਿੱਚ ਇੱਕ ਦੂਜੇ ਦੇ ਨੇੜਲੇ ਸੰਬੰਧੀ ਅਤੇ ਸਹਾਇਕ ਹੁੰਦੇ ਸਨ। ਪਸ਼ੂ ਪੂਰੀ ਇਮਾਨਦਾਰੀ ਅਤੇ ਹਿੰਮਤ ਨਾਲ ਕੰਮ ਕਰਦੇ ਸਨ ਅਤੇ ਮਨੁੱਖ ਪੂਰੀ ਨੇਕਦਿਲੀ ਅਤੇ ਲਗਨ ਨਾਲ ਪਸ਼ੂਆਂ ਦੀ ਦੇਖਭਾਲ ਕਰਦੇ ਸਨ। ਭਾਰਤ ਵਰਗੇ ਦੇਸ਼ਾਂ ਵਿੱਚ ਇਹ ਸੰਬੰਧ ਪੂਜਾ ਦੀ ਸਤਿਕਾਰਯੋਗ ਪਦਵੀ ਪ੍ਰਾਪਤ ਕਰ ਗਿਆ ਸੀ। ਇਸ ਰਿਸ਼ਤੇ ਦੀ ਸੁੰਦਰਤਾ ਦਾ ਭੇਤ ਇਸ ਗੱਲ ਵਿੱਚ ਸੀ ਕਿ ਪਸ਼ੂ ਜਿੰਨਾ ਉਪਜਾਉਂਦਾ ਸੀ, ਉਸ ਨਾਲੋਂ ਬਹੁਤ ਥੋੜ੍ਹੇ ਵਿੱਚ ਗੁਜ਼ਾਰਾ ਕਰਦਾ ਸੀ। ਉਹ ਘੱਟ ਖਪਤ ਅਤੇ ਬਹੁਤੇ ਉਤਪਾਦਨ ਦਾ ਸੁਭਾਵਕ ਜਾਂ ਕੁਦਰਤੀ ਵਸੀਲਾ ਸੀ। ਪਸ਼ੂਆਂ ਦੀ ਇਸ ਕੁਦਰਤੀ ਯੋਗਤਾ ਨੂੰ ਮਨੁੱਖ ਦੀ ਸਮਾਜਿਕ ਰੁਚੀ ਬਣਾਉਣ ਦਾ ਪੂਰਾ-ਪੂਰਾ ਯਤਨ ਕੀਤਾ ਜਾਣਾ ਜ਼ਰੂਰੀ ਸੀ, ਕਿਉਂ ਜੋ ਕਿਸਾਨੀ ਯੁੱਗ ਵਿੱਚ ਬਹੁਮਾਤਰਾ ਉਤਪਾਦਨ ਦੀ ਯੋਗਤਾ ਨਾ ਹੋਣ ਕਰਕੇ ਵਸਤੂਆਂ ਦੀ ਥੋੜ ਅਤੇ ਅੰਨ ਦਾ ਅਕਾਲ ਮਨੁੱਖੀ ਸਮਾਜਾਂ ਨੂੰ ਭੈ-ਭੀਤ ਕਰੀ ਰੱਖਦੇ ਸਨ। ਉਤਪਾਦਨ ਦੀ ਅਲਪ ਮਾਤਰਾ ਖਪਤ ਨੂੰ ਘੱਟ ਰੱਖਣ ਦਾ ਕੁਦਰਤੀ ਤਰੀਕਾ ਸੀ। ਇਸ ਕੁਦਰਤੀ ਤਰੀਕੇ ਦਾ ਪੂਰਕ ਸੀ ਮਨੁੱਖ ਦਾ ਧਰਮ, ਜਿਹੜਾ ਸੁੱਖਾਂ ਅਤੇ ਸਹੂਲਤਾਂ ਵਾਲੇ ਜੀਵਨ ਨੂੰ ਮੁਕਤੀ ਅਤੇ ਸਵਰਗ ਦੇ ਰਾਹ ਦੀ ਰੁਕਾਵਟ ਦੱਸਦਾ ਹੋਇਆ ਇਹ ਕਹਿੰਦਾ ਸੀ ਕਿ ਧੰਨਭਾਗੇ ਹਨ ਉਹ ਜੋ ਮਿਹਨਤ ਮਜ਼ਦੂਰੀ ਕਰਕੇ ਭੁੱਖੇ ਢਿੱਡ ਸੌਂਦੇ ਹਨ, ਰੱਬ ਦੇ ਰਾਜ ਵਿੱਚ ਉਹਨਾਂ ਨੂੰ ਭਰਪੂਰ ਕੀਤਾ ਜਾਵੇਗਾ। ਯਾਦ ਰਹੇ, ਰੱਬ ਦਾ ਰਾਜ ਜਿਉਂਦੇ ਜੀ ਨਹੀਂ ਆਉਂਦਾ, ਕਿਆਮਤ ਤੋਂ ਪਿੱਛੋਂ ਆਉਣਾ ਹੈ। ਉਡੀਕ ਜ਼ਰਾ ਲੰਮੀ ਹੈ ਤਾਂ ਵੀ ਚੌਰਾਸੀ ਲੱਖ ਜੂਨ ਦੇ ਚੱਕਰ ਜਿੰਨੀ ਲੰਮੀ ਨਹੀਂ। ਸਮਾਜ ਦਾ ਜਿਹੜਾ ਹਿੱਸਾ ਉਤਪਾਦਨ ਦੀ ਕਿਰਿਆ ਵਿੱਚ ਭਾਗ ਨਹੀਂ ਸੀ ਲੈਂਦਾ, ਉਸ ਉੱਤੇ ਖਪਤ ਦਾ ਕੋਈ ਵੀ ਨੇਮ ਲਾਗੂ ਨਹੀਂ ਸੀ ਹੁੰਦਾ। ਉਸ ਹਿੱਸੇ ਵਿੱਚ ਰਾਜੇ, ਰਜਵਾੜੇ, ਸੈਨਾ ਅਧਿਕਾਰੀ, ਵਪਾਰੀ ਅਤੇ ਧਾਰਮਿਕ ਆਗੂ ਵੀ ਸ਼ਾਮਿਲ ਸਨ। ਇਹਨਾਂ ਦੇ ਮਹਿਲਾਂ, ਮਕਬਰਿਆਂ, ਕਿਲ੍ਹਿਆਂ, ਹਵੇਲੀਆਂ, ਮੰਦਰਾਂ, ਮਸੀਤਾਂ ਅਤੇ ਗਿਰਜਿਆਂ ਉੱਤੇ ਬੇਉੜਕਾ ਧਨ ਬੇਨੇਮੇ ਢੰਗ ਨਾਲ ਖ਼ਰਚਿਆ ਜਾਂਦਾ ਸੀ। ਇਹ ਲੋਕ ਉਤਪਾਦਨ ਦੀ ਕਾਰੇ ਲੱਗੇ ਲੋਕਾਂ ਦਾ ਓਨਾ ਖ਼ਿਆਲ ਨਹੀਂ ਸਨ ਕਰਦੇ, ਜਿੰਨਾ ਉਤਪਾਦਨ ਕਰਨ ਵਾਲੇ ਆਪਣੇ ਸਹਾਇਕ ਪਸ਼ੂਆਂ ਦਾ ਕਰਦੇ ਸਨ। ਇਹ ਇਸ ਕ੍ਰਿਤੱਗਤਾ ਤੋਂ ਬਰੀ ਸਨ, ਕਿਉਂਕਿ ਰੱਬ ਨੇ ਇਹਨਾਂ ਨੂੰ ਆਪਣੀ ਨਦਰ ਕਰਕੇ ਸੰਵਾਰਿਆ ਹੋਇਆ ਸੀ। ਅਰਥ-ਸ਼ਾਸਤਰ ਦੀ ਦ੍ਰਿਸ਼ਟੀ ਤੋਂ ਵੇਖਿਆਂ ਉਤਪਾਦਨ ਕਰਨ ਵਾਲੇ ਦੁਰਕਾਰੇ ਹੋਏ ਅਤੇ ਖਪਤਕਾਰ ਸੰਵਾਰੇ ਹੋਏ ਲੋਕ ਸਨ। ਕੌਣ ਸਾਹਿਬ ਨੂੰ ਆਖੇ, ਇੰਜ ਨਹੀਂ ਇੰਜ ਕਰ। ਇਹ ਆਰਥਕ ਰਿਸ਼ਤਾ ਪੁਰਾਣੇ ਸਮਿਆਂ ਤੋਂ ਇਸੇ ਤਰ੍ਹਾਂ ਚੱਲਿਆ ਆ ਰਿਹਾ ਸੀ। ਉਤਪਾਦਨ ਕਰਨ ਵਾਲਿਆਂ ਨੂੰ ਗੁਲਾਮ, ਪਿਰੋਸੀ, ਕੰਮੀ, ਕਮੀਣ, ਸੇਪੀ, ਸੀਹੀ ਅਤੇ ਮੁਜ਼ਾਰੇ ਆਦਿਕ ਘਿਰਣਾਯੋਗ ਨਾਂ ਦਿੱਤੇ ਜਾਣੇ ਆਮ ਸਨ। ਸਨਅਤੀ ਕ੍ਰਾਂਤੀ ਦੀ ਪਹਿਲੀ ਸਦੀ ਵਿੱਚ ਵੀ ਉਤਪਾਦਕ ਅਤੇ ਖਪਤਕਾਰ ਵਿੱਚ ਇਹੋ ਰਿਸ਼ਤਾ ਕਾਇਮ ਰੱਖਿਆ ਗਿਆ ਸੀ। ਇਸ ਦੇ ਨਾਲ-ਨਾਲ ਮੱਧ ਸ਼੍ਰੇਣੀ ਨਾਂ ਦੀ ਇੱਕ ਹੋਰ ਵੰਡ ਉਪਜ ਪਈ ਸੀ, ਜਿਹੜੀ ਉਤਪਾਦਕ ਅਤੇ ਖਪਤਕਾਰ ਦੋਹਾਂ ਨੂੰ ਆਪਣੇ ਲਈ ਧਨ ਪ੍ਰਾਪਤੀ ਦੇ ਸਾਧਨ ਸਮਝਦੀ ਸੀ। ਇਹਨਾਂ ਆਰਥਕ ਸੰਬੰਧਾਂ ਵਿੱਚੋਂ ਉਤਪਾਦਕਾਂ ਲਈ ਅਕਹਿ ਕਸ਼ਟ ਉਪਜੇ ਸਨ, ਜਿਨ੍ਹਾਂ ਪਿੱਛੇ ਮਾਲਥਸ ਦੇ ਦਿੱਤੇ ਇਸ ਵਿਸ਼ਵਾਸ ਦਾ ਹੱਥ ਸੀ ਕਿ ਕਾਮਿਆਂ ਨੂੰ ਰੱਜਵੀਂ ਰੋਟੀ ਦਿੱਤੇ ਜਾਣ ਨਾਲ ਉਹਨਾਂ ਦੀ ਸੰਖਿਆ ਵਧੇਗੀ, ਜਨਸੰਖਿਆ ਦਾ ਵਾਧਾ ਇੱਕ ਸਮੱਸਿਆ ਬਣ ਜਾਵੇਗਾ, ਜਿਸ ਦਾ ਬਿਮਾਰੀ, ਭੁੱਖਮਰੀ ਅਤੇ ਜੰਗ ਤੋਂ ਸਿਵਾ ਕੋਈ ਇਲਾਜ ਨਹੀਂ। ਜਦੋਂ ਜਨਸੰਖਿਆ ਦੇ ਵਾਧੇ ਨੂੰ ਰੋਕਣ ਲਈ ਮਜ਼ਦੂਰ ਨੂੰ ਭੁੱਖੇ ਢਿੱਡ ਸੌਣ ਲਈ ਮਜਬੂਰ ਕੀਤਾ ਜਾਣਾ ਜ਼ਰੂਰੀ ਸਮਝਿਆ ਜਾ ਰਿਹਾ ਸੀ, ਉਦੋਂ ਹੀ ਮਸ਼ੀਨ ਦੇ ਬਹੁ-ਮਾਤਰਾ ਉਤਪਾਦਨ ਦੀ ਖਪਤ ਲਈ ਵਿਦੇਸ਼ੀ ਮੰਡੀਆਂ ਲਈ ਮੁਕਾਬਲਾ ਵੀ ਜਾਰੀ ਸੀ। ਇਹ ਮੁਕਾਬਲਾ ਨਿਰੋਲ ਵਪਾਰਕ ਮੁਕਾਬਲਾ ਨਾ ਰਹਿ ਕੇ ਸੈਨਿਕ ਮੁਕਾਬਲਾ ਬਣ ਗਿਆ ਸੀ ਅਤੇ ਭਿਆਨਕ ਜੰਗਾਂ ਦਾ ਰੂਪ ਧਾਰ ਗਿਆ ਸੀ। ਕੁਝ ਇੱਕ ਦੇਸ਼-ਭਗਤਾਂ ਲਈ ਇਹ ਜੰਗਾਂ ਸਾਮਰਾਜਾਂ ਦੀ ਉਸਾਰੀ ਦਾ ਸਾਧਨ ਹੋਣ ਕਰਕੇ ਸਤਿਕਾਰਯੋਗ ਸਨ, ਪਰੰਤੂ ਕੁਝ ਅਜਿਹੇ ਵੀ ਸਨ ਜੋ ਦੇਸ਼-ਭਗਤ ਨਹੀਂ ਸਨ, ਸੋਹਣੇ ਮਨੁੱਖ ਸਨ। ਉਹਨਾਂ ਵਿੱਚੋਂ ਇੱਕ ਦਾ ਨਾਂ ਸੀ ਜਰਮੀ ਬੈਂਥਮ। ਬੈਂਥਮ ਦੀ ਸੋਚ ਕਹਿੰਦੀ ਸੀ ਕਿ ਕੋਈ ਵੀ ਵਿਸ਼ਵਾਸ, ਵਿਵਹਾਰ ਜਾਂ ਪ੍ਰਬੰਧ ਨਿਆਂਪੂਰਨ ਨਹੀਂ ਮੰਨਿਆ ਜਾ ਸਕਦਾ, ਜਿੰਨਾ ਚਿਰ ਉਹ ਬਹੁਤੇ ਤੋਂ ਬਹੁਤੇ ਲੋਕਾਂ ਲਈ ਬਹੁਤੀ ਤੋਂ ਬਹੁਤੀ ਖੁਸ਼ੀ ਦੇ ਮਨੋਰਥ ਦੀ ਉਪਜ ਨਾ ਹੋਵੇ। ਕੱਚਾ ਮਾਲ ਮਨੁੱਖੀ ਲੋੜ ਦੀ ਪੂਰਤੀ ਦੇ ਯੋਗ ਹੋ ਕੇ ਧਨ ਬਣਦਾ ਹੈ। ਕੱਚੇ ਮਾਲ ਨੂੰ ਧਨ ਦਾ ਰੂਪ ਦੇਣ ਦਾ ਕਰਿਸ਼ਮਾ ਮਨੁੱਖੀ ਮਿਹਨਤ ਕਰਦੀ ਹੈ। ਇਹ ਕਰਿਸ਼ਮਾ ਕੇਵਲ ਮਸ਼ੀਨਾਂ ਦਾ ਜਾਂ ਮਸ਼ੀਨਾਂ ਦੇ ਮਾਲਕਾਂ ਦਾ ਜਾਂ ਉਹਨਾਂ ਦੇ ਥਾਪੇ ਹੋਏ ਪ੍ਰਬੰਧਕਾਂ ਦਾ ਨਹੀਂ, ਸਗੋਂ ਉਹਨਾਂ ਕਾਮਿਆਂ ਦੀ ਮਿਹਨਤ ਦਾ ਹੈ, ਜਿਨ੍ਹਾਂ ਨੂੰ ਭੁੱਖੇ ਰੱਖ ਕੇ ਰਾਸ਼ਟਰੀ ਗੌਰਵ ਦੇ ਦੈਂਤ ਦਾ ਢਿੱਡ ਭਰਨ ਲਈ ਸਾਮਰਾਜਾਂ ਦੀ ਉਸਾਰੀ ਦਾ ਅਪਰਾਧ ਕੀਤਾ ਜਾ ਰਿਹਾ ਹੈ। ਇਸੇ ਪ੍ਰਕਾਰ ਦੀ ਸੋਚ ਵਾਲੇ ਇੱਕ ਦੂਜੇ ਵਿਅਕਤੀ ਦਾ ਨਾਂ ਸੀ ਰਾਬਰਟ ਓਇਨ, ਜਿਸ ਦਾ ਖ਼ਿਆਲ ਸੀ ਕਿ ਬਹੁ-ਉਤਪਾਦਨ ਦੀ ਖਪਤ ਲਈ ਵਿਦੇਸ਼ੀ ਮੰਡੀਆਂ ਲੱਭਣ ਦੀ ਥਾਂ ਇਨ੍ਹਾਂ ਕਾਮਿਆਂ ਨੂੰ ਅਜਿਹਾ ਜੀਵਨ ਦਿੱਤਾ ਜਾ ਸਕਦਾ ਹੈ, ਜਿਹੜਾ ਬਹੁਤੀ ਉਪਜ ਦੀ ਖਪਤ ਕਰਕੇ ਕਾਰਖ਼ਾਨਿਆਂ ਨੂੰ ਚੱਲਦਾ ਰੱਖਣ ਦੇ ਨਾਲ-ਨਾਲ ਗਰੀਬੀ ਅਤੇ ਅਨਪੜ੍ਹਤਾ ਵਿੱਚੋਂ ਪੈਦਾ ਹੋਣ ਵਾਲੀਆਂ ਕਈ ਸਮੱਸਿਆਵਾਂ ਦਾ ਖ਼ਾਤਮਾ ਵੀ ਕਰ ਸਕਦਾ ਹੈ। ਜਰਮੀ ਬੈਂਥਮ ਨੂੰ ਉਦਾਰਤਾਵਾਦ ਦਾ ਮੋਢੀ ਮੰਨਿਆ ਜਾਂਦਾ ਹੈ ਅਤੇ ਰਾਬਰਟ ਓਇਨ ਨੂੰ ਸਮਾਜਵਾਦੀ ਵਿਚਾਰਧਾਰਾ ਦਾ ਪਿਤਾਮਾ ਆਖਿਆ ਜਾਂਦਾ ਹੈ। ਕਾਰਲ ਮਾਰਕਸ ਦਾ ਮਿੱਤਰ ਐਂਗਲਜ਼ ਚੜ੍ਹਦੀ ਜਵਾਨੀ ਦੀ ਉਮਰੇ ਮਾਨਚੈਸਟਰ ਸ਼ਹਿਰ ਵਿੱਚ ਰਾਬਰਟ ਓਇਨ ਦੇ ਲੈਕਚਰ ਸੁਣਦਾ ਰਿਹਾ ਸੀ। ਜੇ ਖਪਤਵਾਦ ਕੋਈ ਵਾਦ ਹੈ ਤਾਂ ਰਾਬਰਟ ਓਇਨ ਇਸ ਦਾ ਵੀ ਜਨਮਦਾਤਾ ਹੈ। ਉਸ ਨੇ ਨਿਊ ਲੈਨਾਰਕ ਨਾਂ ਦੇ ਇੱਕ ਅੰਗਰੇਜ਼ੀ ਕਸਬੇ ਵਿੱਚ ਕਾਰਖ਼ਾਨਾ ਲਾ ਕੇ ਆਪਣੇ ਤਿੰਨ ਹਜ਼ਾਰ ਮਜ਼ਦੂਰਾਂ ਨੂੰ ਸੁਖੀ ਅਤੇ ਸਤਿਕਾਰਯੋਗ ਜੀਵਨ ਦੇਣ ਦੇ ਨਾਲ-ਨਾਲ ਚੰਗਾ ਆਚਰਣ ਵੀ ਦਿੱਤਾ। ਸੋਲ੍ਹਾਂ ਸਾਲ ਦੇ ਲੰਮੇ ਤਜਰਬੇ ਪਿੱਛੋਂ ਉਸ ਨੇ ਆਪਣੇ ਸਾਰੇ ਕਾਗਜ਼-ਪੱਤਰਾਂ ਨੂੰ ਦੂਜੇ ਕਾਰਖ਼ਾਨੇਦਾਰਾਂ ਦੇ ਸਾਹਮਣੇ ਰੱਖ ਕੇ ਇਹ ਵੀ ਸਿੱਧ ਕੀਤਾ ਕਿ ਉਸ ਦੇ ਕਾਰਖ਼ਾਨੇ ਦੀ ਆਮਦਨ ਵੀ ਦੂਜਿਆਂ ਨਾਲੋਂ ਜ਼ਿਆਦਾ ਸੀ। ਇਸ ਕੰਮ ਵਿੱਚ ਜਰਮੀ ਬੈਂਥਮ ਵੀ ਉਸ ਦੇ ਨਾਲ ਸੀ। ਪਰੰਪਰਾਵਾਂ, ਰਵਾਇਤਾਂ, ਸੰਸਕ੍ਰਿਤੀਆਂ, ਕੌਮੀ ਇਤਿਹਾਸ, ਸਾਮਰਾਜੀ ਹੈਂਕੜ, ਰਾਸ਼ਟਰੀ ਗੌਰਵ ਅਤੇ ਨਸਲੀ ਸ੍ਰੇਸ਼ਟਤਾ ਆਦਿਕ ਅਜਿਹੇ ਰੋਗ ਨਹੀਂ ਹਨ, ਜਿਨ੍ਹਾਂ ਤੋਂ ਸਹਿਜੇ ਪਿੱਛਾ ਛੁਡਾਇਆ ਜਾ ਸਕੇ। ਪੱਛਮੀ ਯੂਰਪ ਦੇ ਸਾਮਰਾਜੀ ਦੇਸ਼ਾਂ ਦਾ ਸ੍ਰੇਸ਼ਟਤਾਵਾਦੀ ਪਾਗਲਪਨ ਦੋ ਵਿਸ਼ਵ ਯੁੱਧਾਂ ਦੀ ਪੀੜ ਭੋਗ ਕੇ ਹੀ ਕੁਝ ਮੱਠਾ ਹੋਇਆ ਸੀ। ਜੰਗਾਂ ਨਾਲ ਉੱਜੜੇ ਯੂਰਪ ਦੀ ਮੁੜ ਉਸਾਰੀ ਲਈ ਵਪਾਰਕ ਲੁੱਟ ਦਾ ਤਰੀਕਾ ਨਹੀਂ ਸੀ ਵਰਤਿਆ ਜਾ ਸਕਦਾ, ਕਿਉਂਕਿ ਲੁੱਟ-ਮਾਰ ਉਸਾਰੀ ਦਾ ਤਰੀਕਾ ਹੈ ਹੀ ਨਹੀਂ। ਬਾਹਰਲੇ ਦੇਸ਼ਾਂ ਕੋਲੋਂ ਮਿਹਨਤੀ ਹੱਥ ਮੰਗੇ ਜਾ ਸਕਦੇ ਸਨ। ਬਾਕੀ ਸਾਰਾ ਕੰਮ ਆਪਣੇ ਸੋਮਿਆਂ ਦੀ ਯੋਗ ਵਰਤੋਂ ਰਾਹੀਂ ਕੀਤਾ ਜਾਣਾ ਸੀ। ਯੋਗ ਵਰਤੋਂ ਦਾ ਤਰੀਕਾ ਰਾਬਰਟ ਓਇਨ ਦੱਸ ਗਿਆ ਸੀ। ਉਹ ਤਰੀਕਾ ਸੀ ਆਪਣੇ ਦੇਸ਼ ਦੇ ਕਾਮਿਆਂ ਨੂੰ ਆਪਣੇ ਕਾਰਖ਼ਾਨਿਆਂ ਦੀ ਉਪਜ ਦੇ ਖਪਤਕਾਰ ਬਣਾ ਕੇ ਕਾਰਖ਼ਾਨਿਆਂ ਨੂੰ ਚੱਲਦੇ ਰੱਖਣ ਦਾ ਤਰੀਕਾ। ਦੂਜੇ ਵਿਸ਼ਵ ਯੁੱਧ ਵਿੱਚ ਜਨ-ਕਲਿਆਣ ਰਾਜ ਦਾ ਸੰਕਲਪ ਵੀ ਪੈਦਾ ਹੋ ਗਿਆ ਸੀ। ਜਨ-ਸਾਧਾਰਣ ਨੂੰ ਖਪਤਕਾਰ ਬਣਾਏ ਬਿਨਾਂ ਇਸ ਸੰਕਲਪ ਦੀ ਸਾਕਾਰਤਾ ਸੰਭਵ ਨਹੀਂ ਸੀ। ਇਨ੍ਹਾਂ ਕਾਰਨਾਂ ਕਰਕੇ ਜਨ-ਸਾਧਾਰਣ ਨੂੰ ਖਪਤਕਾਰ ਬਣਾ ਕੇ ਦੇਸ਼ਾਂ ਦੀ ਆਰਥਿਕ ਖੁਸ਼ਹਾਲੀ ਦਾ ਸਹਾਰਾ ਸਮਝਿਆ ਜਾਣ ਲੱਗ ਪਿਆ ਸੀ ਅਤੇ ਆਧੁਨਿਕ ਯੁੱਗ ਦੇ ਉਤਪਾਦਕ ਕੰਮੀ, ਕਮੀਣ, ਗੁਲਾਮ, ਮੁਜ਼ਾਰੇ ਅਤੇ ਸੇਪੀ ਨਾ ਰਹਿ ਕੇ ਸਮਰਿੱਧ ਸਮਾਜਾਂ ਦੇ ਸਤਿਕਾਰਯੋਗ ਸ਼ਹਿਰੀ ਆਖੇ ਜਾਣ ਲੱਗ ਪਏ।
ਜਿਨ੍ਹਾਂ ਸਮਾਜਾਂ ਨੂੰ ਪਹਿਲਾਂ ਸਨਅਤੀ ਸਮਾਜ ਜਾਂ ਇੰਡਸਟਰੀਅਲ ਸੁਸਾਇਟੀਜ਼ ਆਖਿਆ ਜਾਂਦਾ ਸੀ, ਹੁਣ ਉਨ੍ਹਾਂ ਨੂੰ ਖਪਤਕਾਰ ਸਮਾਜ ਜਾਂ ਕੰਜ਼ਿਊਮਰ ਸੁਸਾਇਟੀਜ਼ ਆਖਿਆ ਜਾਣ ਲੱਗ ਪਿਆ ਹੈ। ਪਹਿਲਾਂ ਮਸ਼ੀਨਾਂ, ਮਿੱਲ ਮਾਲਕਾਂ ਅਤੇ ਪ੍ਰਬੰਧਕਾਂ ਨੂੰ ਆਰਥਿਕ
ਵਿਕਾਸ ਵਿੱਚ ਕੇਂਦਰੀ ਥਾਂ ਪ੍ਰਾਪਤ ਸੀ।
ਹੁਣ ਖਪਤਕਾਰ ਜਾਂ ਕੰਜ਼ਿਊਮਰ ਨੂੰ ਕੇਂਦਰੀ ਥਾਂ ਪ੍ਰਾਪਤ ਹੁੰਦੀ ਜਾ ਰਹੀ ਹੈ। ਖਪਤਕਾਰ ਵਿਅਕਤੀ ਨਹੀਂ, ਸਮੁੱਚਾ ਸਮਾਜ ਹੈ। ਇਸ ਲਈ ਖਪਤ ਸਭਿਆਚਾਰ ਦਾ ਸੰਕਲਪ ਸਮਾਜਵਾਦ ਦੇ ਸੰਕਲਪ ਦਾ ਇਨਕਲਾਬੀ ਦੀ ਥਾਂ ਵਿਕਾਸਵਾਦੀ ਪ੍ਰਗਟਾਵਾ ਹੈ। ਅੱਜ ਦਾ ਕਾਮਾ ਨਿਰਾ ਵੇਜ ਅਰਨਰ ਨਹੀਂ, ਸਗੋਂ ਆਰਥਿਕ ਖੁਸ਼ਹਾਲੀ ਦਾ ਉਸਰੱਈਆ ਵੀ ਹੈ। ਇਸ ਉਸਰੱਈਏ ਦੀ ਅਗਵਾਈ, ਸੁਰੱਖਿਆ ਅਤੇ ਸਹਾਇਤਾ ਲਈ ਸੋਚਿਆ ਜਾਣਾ ਬਹੁਤ ਜ਼ਰੂਰੀ ਹੈ। ਇਸ ਨੂੰ ਬਹੁਤ ਹੀ
ਹੁਸ਼ਿਆਰ ਅਤੇ ਭਲੀ-ਭਾਂਤ।
ਪ੍ਰਬੰਧਿਤ ਉਤਪਾਦਕਾਂ, ਵਪਾਰੀਆਂ ਅਤੇ ਪ੍ਰਬੰਧਕਾਂ ਦੇ ਰਹਿਮ ਉੱਤੇ ਨਹੀਂ ਛੱਡਿਆ ਜਾ ਸਕਦਾ, ਕਿਉਂ ਜੋ ਅਜੇ ਤੱਕ ਇਨ੍ਹਾਂ ਸ਼ਕਤੀਸ਼ਾਲੀ ਮਾਲਕਾਂ, ਸੁਸਿੱਖਿਅਤ ਪ੍ਰਬੰਧਕਾਂ ਅਤੇ ਸਥਾਪਿਤ ਵਪਾਰੀਆਂ ਵਿੱਚ ਮਾਲਕੀ ਦਾ ਮੋਹ, ਪ੍ਰਬੰਧਕੀ ਦੀ ਹੈਕੜ ਅਤੇ ਮੁਨਾਫ਼ੇ ਦਾ ਲੋਭ ਪ੍ਰਬਲ ਹੈ। ਇਹ ਨਿੱਕ ਸੁੱਖ ਇਨ੍ਹਾਂ ਦੇ ਮਨਾਂ ਵਿੱਚ
ਸਮਾਜਿਕ ਰੁਚੀ।
ਦਾ ਵਿਕਾਸ ਨਹੀਂ ਹੋਣ ਦਿੰਦਾ। ਭਾਈਚਾਰਕ ਰੁਚੀ ਦਾ ਵਿਕਾਸ ਸਨਅਤੀ ਖਪਤਕਾਰੀ ਸਮਾਜਾਂ ਦੀ ਸਲਾਮਤੀ ਅਤੇ ਉੱਨਤੀ ਦੀ ਪਹਿਲੀ ਸ਼ਰਤ ਹੈ। ਸਮਾਜਿਕ ਜਾਂ ਭਾਈਚਾਰਕ ਰੁਚੀ ਤੋਂ ਮੇਰਾ ਮਤਲਬ ਸਮਾਜਵਾਦੀ ਰੁਚੀ ਨਹੀਂ। ਸਮਾਜਵਾਦ ਕਿਸੇ ਵਿਅਕਤੀਗਤ ਰੁਚੀ ਦਾ ਲਖਾਇਕ ਨਹੀਂ, ਇਹ ਇੱਕ ਰਾਜਨੀਤਿਕ ਆਰਥਿਕ ਪ੍ਰਬੰਧ ਦਾ ਨਾਂ ਹੈ ਅਤੇ ਸਮਾਜਵਾਦੀ ਰੁਚੀ ਦਾ ਭਾਵ ਹੈ ਇਸ ਪ੍ਰਬੰਧ ਨੂੰ ਕਿਸੇ ਦੂਜੇ ਰਾਜਨੀਤਿਕ ਪ੍ਰਬੰਧ ਤੋਂ ਵੱਧ ਢੁਕਵਾਂ ਤੇ ਲੋੜੀਂਦਾ ਸਮਝਣ ਦੀ ਰੁਚੀ। ਭਾਈਚਾਰਕ ਜਾਂ ਸਮਾਜਿਕ ਰੁਚੀ ਵਿਅਕਤੀਗਤ ਮਾਨਸਿਕ ਰੁਚੀ ਹੈ। ਇਸ ਰੁਚੀ ਦਾ ਵਿਕਾਸ ਸਮਾਜਵਾਦ ਦੀ ਸਫਲਤਾ ਲਈ ਵੀ ਓਨਾ ਹੀ ਜ਼ਰੂਰੀ ਹੈ, ਜਿੰਨਾ ਖਪਤਕਾਰ ਸਮਾਜਾਂ ਦੀ ਸਫਲਤਾ ਲਈ। ਜਨ-ਸਾਧਾਰਣ ਵਿੱਚ ਸਮਾਜਿਕ ਰੁਚੀ ਦਾ ਵਿਕਾਸ ਸੁਭਾਵਿਕ ਹੈ ਅਤੇ ਹਾਕਮਾਂ, ਪ੍ਰਬੰਧਕਾਂ ਅਤੇ ਵਪਾਰੀਆਂ ਲਈ ਇਹ ਇੱਕ ਉਚੇਚਾ ਯਤਨ ਹੈ। ਇਹ ਸਾਥ, ਸਹਿਯੋਗ, ਨਿਰਭਰਤਾ ਤੇ ਸਤਿਕਾਰ, ਸਹਿਵਾਸ ਅਤੇ ਜਿਉ ਅਤੇ ਜੀਣ ਦਿਓ ਦੀ ਰੁਚੀ ਹੈ। ਜਿੰਨਾ ਚਿਰ ਸਮਾਜਾਂ ਦੇ ਸੁਆਮੀ ਵਰਗਾਂ ਦੇ ਵਿਅਕਤੀਆਂ ਵਿੱਚ ਇਸ ਰੁਚੀ ਦਾ ਵਿਕਾਸ ਨਹੀਂ ਹੁੰਦਾ, ਓਨਾ ਚਿਰ ਖਪਤਕਾਰ ਦੀ ਸੁਰੱਖਿਆ ਅਤੇ ਸਹਾਇਤਾ ਦਾ
ਉਚੇਚਾ ਪ੍ਰਬੰਧ ਕੀਤਾ ਜਾਣਾ ਜ਼ਰੂਰੀ ਹੈ।
ਦੁਨੀਆ ਦੇ ਦਾਨੇ ਇਸ ਲੋੜ ਤੋਂ ਭਲੀ-ਭਾਂਤ ਜਾਣੂ ਹਨ। ਕਈ ਪ੍ਰਕਾਰ ਦੇ ਸਰਕਾਰੀ ਕਾਨੂੰਨਾਂ ਅਤੇ ਗੈਰ-ਸਰਕਾਰੀ ਯਤਨਾਂ ਨਾਲ ਖਪਤਕਾਰ ਦੇ ਹੱਕਾਂ ਦੀ ਰਾਖੀ ਕੀਤੀ ਜਾਂਦੀ ਹੈ। ਕੁਝ ਇੱਕ ਉਤਪਾਦਕ ਅਤੇ ਵਪਾਰੀ ਆਪਣੇ ਤੌਰ ਉੱਤੇ ਖਪਤਕਾਰ ਨੂੰ ਸੁਰੱਖਿਆ, ਸਹਾਇਤਾ ਅਤੇ ਸਤਿਕਾਰ ਦੇਣ ਦਾ ਯਤਨ ਕਰਦੇ ਹਨ। ਉਹਨਾਂ ਦਾ ਵਿਸ਼ਵਾਸ ਹੈ ਕਿ ਵਪਾਰਕ ਨੈਤਿਕਤਾ ਦਾ ਪਾਲਣ ਕੇਵਲ ਖਪਤਕਾਰ ਦੀ ਸੁਰੱਖਿਆ ਲਈ ਹੀ ਨਹੀਂ, ਸਗੋਂ ਵਪਾਰ ਦੀ ਉੱਨਤੀ ਲਈ ਵੀ ਲਾਭਦਾਇਕ ਅਤੇ ਲੋੜੀਂਦਾ ਹੈ। ਤਾਂ ਵੀ ਕੁਝ ਇੱਕ ਮਾਮਲਿਆਂ ਵਿੱਚ ਖਪਤਕਾਰ ਨੂੰ ਸਾਵਧਾਨ ਰਹਿਣ ਦੀ ਲੋੜ ਹੈ।
ਵਿਗਿਆਪਨ, ਇਸ਼ਤਿਹਾਰਬਾਜ਼ੀ ਜਾਂ।
ਐਡਵਰਟੀਜ਼ਮੈਂਟ ਦਾ ਮਸਲਾ ਸਭ ਤੋਂ ਵੱਧ ਜ਼ਰੂਰੀ ਹੈ। ਅਜੋਕੇ ਖਪਤ ਸਭਿਆਚਾਰ ਵਿੱਚ ਵਿਗਿਆਪਨ ਦੀ ਉਹ ਥਾਂ ਹੈ, ਜਿਹੜੀ ਮੱਧਕਾਲ ਵਿੱਚ ਮਜ਼ਹਬ ਦੀ ਸੀ। ਜਿਸ ਤਰ੍ਹਾਂ ਮਜ਼ਹਬ ਅਣਜਾਣੇ, ਅਣਚਾਹੇ ਇਲਹਾਮਾਂ ਅਤੇ ਅਣਪੜਤਾਲੀਆ ਦੇਵ-ਬਾਣੀਆਂ ਉੱਤੇ ਆਧਾਰਿਤ ਸੀ, ਉਸੇ ਤਰ੍ਹਾਂ ਵਿਗਿਆਪਨ ਵੀ ਅਜਿਹੇ ਝੂਠ ਉੱਤੇ ਆਧਾਰਿਤ ਹੁੰਦਾ ਹੈ, ਜਿਸ ਨੂੰ ਝੂਠ ਸਾਬਤ ਕਰ ਸਕਣ ਦੀ ਸਮਰੱਥਾ ਨਾ ਹੋਣ ਕਰਕੇ ਸੱਚ ਮੰਨਣ ਦੀ ਮਜਬੂਰੀ ਹੁੰਦੀ ਹੈ। ਸੰਚਾਰ ਦੇ ਪ੍ਰਬਲ ਸਾਧਨਾਂ ਦੇ ਸਹਾਰੇ ਇਹ ਉਸੇ ਸਫਲਤਾ ਅਤੇ ਸਰਲਤਾ ਨਾਲ ਲੋਕਾਂ ਤੱਕ ਪੁੱਜਦਾ ਹੈ, ਜਿਸ ਨਾਲ ਧਰਮ ਪੁੱਜਦਾ ਰਿਹਾ ਹੈ ਅਤੇ ਪੁੱਜਦਾ ਹੈ। ਧਰਮ ਵਾਂਗ ਹੀ ਇਹ ਸਵਾਮੀਆਂ ਦਾ ਸੇਵਕ ਹੁੰਦਾ ਹੋਇਆ ਲੋਕ-ਹਿਤੈਸ਼ੀ ਹੋਣ ਦਾ ਨਾਟਕ ਕਰਦਾ ਹੈ। ਪੰਡਿਤਾਂ, ਭਾਈਆਂ, ਪਾਦਰੀਆਂ, ਮੁਲਾਣਿਆਂ ਵਾਂਗ ਇਸ ਦੇ ਕਰਮਚਾਰੀ ਵੀ ਸਮਾਜਕ-ਆਰਥਕ ਜੀਵਨ ਦੀ ਸੁੰਦਰਤਾ ਵਿੱਚ ਕੋਈ ਵਾਧਾ ਨਹੀਂ ਕਰਦੇ ਅਤੇ ਇਸ ਗੱਲੋਂ ਕਦੇ ਸ਼ਰਮਸਾਰ ਵੀ ਨਹੀਂ ਹੁੰਦੇ। ਤਾਂ ਵੀ ਵਿਗਿਆਪਨ ਇੱਕ ਗੱਲ ਵਿੱਚ ਧਰਮ ਨਾਲੋਂ ਬਿਲਕੁਲ ਉਲਟ ਹੈ। ਉਹ ਇਹ ਕਿ ਧਰਮ ਮਨੁੱਖ ਨੂੰ ਥੋੜ੍ਹੇ ਵਿੱਚ ਗੁਜ਼ਾਰਾ ਕਰਨ ਦੀ ਸਲਾਹ ਦਿੰਦਾ ਸੀ। ਉਹ ਤ੍ਰਿਸ਼ਨਾ ਉੱਤੇ ਕਾਬੂ ਪਾਉਣ ਨੂੰ ਕਹਿੰਦਾ ਸੀ। ਇਸ ਦੇ ਉਲਟ ਵਿਗਿਆਪਨ ਤ੍ਰਿਸ਼ਨਾ ਦੇ ਵਾਧੇ ਦਾ ਵਿਸ਼ਵਾਸੀ ਹੈ। ਧਰਮ ਕਹਿੰਦਾ ਸੀ, ਪ੍ਰਾਪਤੀ ਦਾ ਬਾਲਣ ਤ੍ਰਿਸ਼ਨਾ ਦੀ ਅੱਗ ਨੂੰ ਤੇਜ਼ ਕਰਦਾ ਹੈ। ਵਿਗਿਆਪਨ ਕਹਿੰਦਾ ਹੈ, ਪ੍ਰਾਪਤੀ ਤ੍ਰਿਸ਼ਨਾ ਰੋਗ ਦਾ ਇਲਾਜ ਹੈ। ਜੇ ਪ੍ਰਾਪਤ ਕਰਕੇ ਤੁਹਾਡੀ ਤ੍ਰਿਸ਼ਨਾ ਨਹੀਂ ਮੁੱਕੀ ਤਾਂ ਤੁਸਾਂ ਠੀਕ ਪ੍ਰਾਪਤੀ ਨਹੀਂ ਕੀਤੀ। ਤੁਹਾਡੇ ਲਈ ਕਿਹੜੀ ਪ੍ਰਾਪਤੀ ਉਚਿਤ ਹੈ, ਇਹ ਕੇਵਲ ਮੈਂ ਦੱਸ ਸਕਦਾ ਹਾਂ, ਤੁਹਾਨੂੰ ਪਤਾ ਨਹੀਂ। ਵਿਗਿਆਪਨ ਆਪਣੇ ਕੰਮ ਵਿੱਚ ਸਫਲ ਹੈ। ਤਕਨੀਕ ਨਿੱਤ ਨਵੀਆਂ ਕਾਢਾਂ ਨਾਲ ਵਿਗਿਆਪਨ ਦਾ ਮਹੱਤਵ ਵਧਾ ਰਹੀ ਹੈ। ਸਦੀਆਂ ਤੋਂ ਥੋੜ ਭੋਗਦਾ ਆਇਆ ਜਨ-ਸਾਧਾਰਣ ਵਿਗਿਆਪਨ ਨੂੰ ਪਰਮ ਸੱਚ ਦਾ ਦਾਅਵੇਦਾਰ ਮੰਨਣ ਲੱਗ ਪਿਆ ਹੈ, ਉਸ ਦੇ ਹੁਕਮ ਵਿੱਚ ਤੁਰਨ ਲੱਗ ਪਿਆ ਹੈ। ਇਸ ਨੂੰ ਆਪਣਾ ਸੇਵਕ ਸਮਝ ਕੇ ਇਸ ਕੋਲੋਂ ਲਾਭ ਲੈਣ ਦੀ ਜਾਂਚ ਸਿੱਖਣ ਵਿੱਚ ਹੀ ਖਪਤਕਾਰ ਦੀ ਭਲਾਈ ਹੈ। ਤ੍ਰਿਸ਼ਨਾ ਦਾ ਵਾਧਾ ਮਨੁੱਖੀ ਮਨ ਵਿੱਚ ਉਸ ਭਾਈਚਾਰਕ ਰੁਚੀ ਨੂੰ ਵੀ ਉਪਜਣ ਨਹੀਂ ਦਿੰਦਾ, ਜਿਸ ਦਾ ਵਿਕਾਸ ਆਦਮੀ ਤੋਂ ਇਨਸਾਨ ਬਣਨ ਲਈ ਅਤਿਅੰਤ ਜ਼ਰੂਰੀ ਹੈ। ਧੰਨਵਾਦ। ਉਮੀਦ ਹੈ ਕਿ ਤੁਹਾਨੂੰ ਇਹ ਆਡੀਓ ਕਿਤਾਬ ਜ਼ਰੂਰ ਪਸੰਦ ਆਈ ਹੋਵੇਗੀ। ਇਸ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ।